ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਭਗਤ ਕਬੀਰ ਸਾਹਿਬ ਜੀ ਦੇ ਸਲੋਕਾਂ ਦੀ ਸੰਥਿਆ ਕਰ ਰਹੇ ਹਾਂ ਤੇ 60 ਸ਼ਲੋਕ ਸੰਪੂਰਨ ਹੋ ਚੁੱਕੇ ਸਨ। ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਸੁਣ ਸਕਦੇ ਹੋ। ਅੱਗੇ ਸ਼ੁਰੂ ਹੁੰਦਾ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਹੈ ਤੇ ਵਿਸਰਾਮ ਹੈ, ਮੋਹਿ ਮੰਮੇ ਔਂਕੜ ਹਾਹੇ ਸਿਹਾਰੀ, ਮੋਹਿ ਪੜ੍ਹਨਾ, ਮੋਹ ਨਹੀਂ ਪੜ੍ਹਨਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਹਰ ਕੇ ਨਹੀਂ ਪੜ੍ਹਨਾ, ਹਰ ਕੈ ਪੜ੍ਹਨਾ, ਕੱਕੇ ਦੁਲਾਵਾਂ ਲੱਗੀਆਂ, ਕੈ ਦੁਆਰ। ਮਤ ਹਰ ਪੂਛੈ ਕੌਣ ਹੈ, ਹੈ ਤੇ ਵਿਸਰਾਮ ਲਾਉਣਾ, ਪੂਛੈ ਪੜ੍ਹਨਾ, ਛੱਛੇ ਨੂੰ ਦੁਲਾਵਾਂ ਲੱਗੀਆਂ। ਪਰ ਹਮਾਰੈ ਬਾਰ, ਹਮਾਰੈ ਪੜ੍ਹਨਾ, ਹਮਾਰੇ ਨਹੀਂ ਪੜ੍ਹਨਾ। ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਇੱਥੇ ਵਿਸਰਾਮ ਹੈ। ਨਾ ਕਰ ਸਕੈ ਸਰੀਰ, ਸਕੇ ਨਹੀਂ ਪੜ੍ਹਨਾ, ਦੁਲਾਵਾਂ ਲੱਗੀਆਂ, ਸਕੈ ਸਰੀਰ। ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੇ ਹੂ ਬਰੜਾਏ ਕੈ, ਕੈ ਤੇ ਵਿਸਰਾਮ ਲਾਉਣਾ, ਸੁਪਨੇ ਨਹੀਂ ਪੜ੍ਹਨਾ, ਸੁਪਨੈ ਪੜ੍ਹਨਾ, ਨੰਨੇ ਨੂੰ ਦੁਲਾਵਾਂ ਲੱਗੀਆਂ। ਜਿਹ ਮੁਖ ਨਿਕਸੈ ਰਾਮ, ਨਿਕਸੈ ਉਚਾਰਨ ਕਰਨਾ ਦੁਲਾਵਾਂ ਦੇ ਨਾਲ। ਤਾ ਕੇ ਪਗ ਕੀ ਪਾਨਹੀ, ਪਾਨਹੀ ਤੇ ਵਿਸਰਾਮ ਲਾਉਣਾ ਹੈ। ਤਾ ਕੇ ਪਗ, ਜਿਹੜਾ ਪਗ ਪਾਠ ਹੈ ਸੰਗਤ ਜੀ, ਪੋਲਾ ਪੜ੍ਹਨਾ। ਮੇਰੇ ਤਨ ਕੋ ਚਾਮ, ਕਬੀਰ ਮਾਟੀ ਕੇ ਹਮ ਪੂਤਰੇ, ਇੱਥੇ ਵਿਸਰਾਮ ਹੈ। ਮਾਨਸ ਰਾਖਿਓ ਨਾਉ, ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਾਹੁਨੇ, ਇੱਥੇ ਵਿਸਰਾਮ ਹੈ। ਬਡ ਬਡ ਰੂੰਧਹਿ ਠਾਉ। ਕਬੀਰ ਮਹਿੰਦੀ ਕਰ ਘਾਲਿਆ, ਆਪ ਪੀਸਾਏ ਪੀਸਾਏ। ਤੈ ਸਹਿ ਬਾਤ ਨਾ ਪੂਛੀਐ, ਇੱਥੇ ਵਿਸਰਾਮ ਹੈ, ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਪੂਛੀਐ ਕਬਹੁ ਨਾ ਲਾਈ ਪਾਏ। ਕਬੀਰ ਜਿਹ ਦਰ ਆਵਤ ਜਾਤੇ ਹੋ, ਇੱਥੇ ਵਿਸਰਾਮ ਹੈ। ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਕਬੀਰ ਡੂਬਾ ਥਾ ਪੈ ਉਬਰਿਓ, ਇੱਥੇ ਵਿਸਰਾਮ ਹੈ। ਗੁਣ ਕੀ ਲਹਿਰ ਝਬਕ, ਝਬਕ ਉਚਾਰਨ ਕਰਨਾ, ਝਬਕ ਪੜ੍ਹਨਾ। ਸੰਗਤ ਜੀ, ਕਈ ਸੰਗਤਾਂ ਪੜ੍ਹ ਜਾਂਦੀਆਂ ਝਬਕ, ਝਬਕ ਪਾਠ ਸ਼ੁੱਧ ਨਹੀਂ ਹੈ, ਝਬਕ ਪੜ੍ਹਨਾ, ਪੋਲਾ ਪੜ੍ਹਨਾ ਝਬਕ। ਜਬ ਦੇਖਿਓ ਬੇੜਾ ਜਰਜਰਾ, ਇੱਥੇ ਵਿਸਰਾਮ ਹੈ। ਤਬ ਉਤਰ ਪਰਿਓ ਹਉ ਫਰਕ, ਫਰਕ ਪੜ੍ਹਨਾ। ਕਬੀਰ ਪਾਪੀ ਭਗਤ ਨਾ ਭਾਵਈ, ਇੱਥੇ ਵਿਸਰਾਮ ਹੈ। ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੈ, ਪਰਹਰੇ ਨਹੀਂ ਪੜ੍ਹਨਾ, ਪਰਹਰੈ। ਜਹ ਬਿਗੰਧ ਤਹ ਜਾਏ।
ਕਬੀਰ ਬੈਦ ਮੂਆ ਰੋਗੀ ਮੂਆ, ਇੱਥੇ ਵਿਸਰਾਮ ਹੈ। ਮੂਆ ਸਭ ਸੰਸਾਰ, ਏਕ ਕਬੀਰਾ ਨਾ ਮੂਆ, ਇੱਥੇ ਵਿਸਰਾਮ ਹੈ। ਜਿਹ ਨਾਹੀ ਰੋਵਣਹਾਰ। ਕਬੀਰ ਰਾਮ ਨਾ ਧਿਆਇਓ, ਇੱਥੇ ਵਿਸਰਾਮ ਹੈ। ਮੋਟੀ ਲਾਗੀ ਖੋਰ, ਕਾਇਆ ਹਾਂਡੀ ਕਾਠ ਕੀ, ਨਾ ਉਹ ਚਰੈ ਬਹੋਰ। ਚਰੈ ਪੜ੍ਹਨਾ, ਇਹ ਸ਼ਬਦ ਭਾਰਾ ਹੈ ਸੰਗਤ ਜੀ, ਕਿਉਂਕਿ ਰਾਰੇ ਦੇ ਪੈਰ ਵਿੱਚ ਹਾਹਾ ਲੱਗਾ ਹੈ, ਇਸ ਨੂੰ ਭਾਰਾ ਉਚਾਰਨ ਕਰਨਾ ਹੈ, ਚਰੈ ਬਹੋਰ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਨਾ, ਜਬ ਹਾਥ ਸਧੌਰਾ ਲੀਨ। ਸਧੌਰਾ ਪਾਠ ਪੜ੍ਹਨਾ ਹੈ ਤੇ ਡਰਪਨਾ ਤੇ ਵਿਸਰਾਮ ਲਾਉਣਾ ਹੈ। ਕਬੀਰ ਰਸ ਕੋ ਗਾਂਡੋ ਚੂਸੀਐ, ਇੱਥੇ ਵਿਸਰਾਮ ਹੈ। ਗੁਣ ਕੋ ਮਰੀਐ ਰੋਏ, ਅਵਗੁਣਿਆਰੇ, ਇਹ ਪਾਠ ਇਕੱਠਾ ਹੈ। ਅਵਗੁਣਿਆਰੇ ਮਾਨਸੈ, ਮਾਨਸੇ ਨਹੀਂ ਪੜ੍ਹਨਾ, ਮਾਨਸੈ। ਭਲੋ ਨਾ ਕਹਿ ਕਹਿ ਕੋਏ। ਕਬੀਰ ਗਾਗਰ ਜਲ ਭਰੀ, ਆਜ ਕਾਲ ਜੈ ਹੈ ਫੂਟ, ਜੇਹ ਨਹੀਂ ਪੜ੍ਹਨਾ, ਜੈ ਹੈ, ਦੁਲਾਵਾਂ ਲੱਗੀਆਂ, ਜੈ ਹੈ ਫੂਟ। ਗੁਰ ਜੋ ਨਾ ਚੇਤਹਿ ਆਪਣੋ, ਅੱਧ ਮਾਝ ਲੀਜਹਿਗੇ ਲੂਟ। ਅੱਧ ਜਿਹੜਾ ਪਾਠ ਸੰਗਤ ਜੀ ਭਾਰਾ ਹੈ, ਕੱਸ ਕੇ ਬੋਲਣਾ ਹੈ। ਅੱਧ ਮਾਝ ਲੀਜਹਿਗੇ, ਲੀਜਹਿਗੇ ਲੂਟ। ਕਬੀਰ ਕੂਕਰ ਰਾਮ ਕੋ, ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਗੱਲੇ ਨਹੀਂ ਕਹਿਣਾ, ਗਲੇ, ਪੋਲਾ ਸ਼ਬਦ ਹੈ। ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਉ, ਖਿੰਚੇ ਨਹੀਂ ਪੜ੍ਹਨਾ, ਖਿੰਚੈ ਦੁਲਾਵਾਂ ਦੇ ਨਾਲ। ਕਬੀਰ ਜਪਣੀ ਕਾਠ ਕੀ, ਕਿਆ ਦਿਖਲਾਵਹਿ ਲੋਏ, ਹਿਰਦੈ ਰਾਮ ਨਾ ਚੇਤਹੀ, ਇਹ ਜਪਣੀ ਕਿਆ ਹੋਏ। ਕਬੀਰ ਬਿਰਹੋ ਭੁਯੰਗਮ ਮਨ ਬਸੈ, ਬਸੇ ਨਹੀਂ ਪੜ੍ਹਨਾ, ਬਸੈ ਪੜ੍ਹਨਾ ਦੁਲਾਵਾਂ ਦੇ ਨਾਲ, ਬਸੈ। ਇੱਥੇ ਵਿਸਰਾਮ ਹੈ। ਭੁਯੰਗਮ ਪੜ੍ਹਨਾ, ਭੱਬੇ ਔਂਕੜ, ਐੜੇ ਟਿੱਪੀ, ਗੱਗਾ, ਮੰਮੇ ਔਂਕੜ, ਭੁਯੰਗਮ। ਮਨ ਬਸੈ, ਮੰਤ ਨ ਮਾਨੈ ਕੋਏ, ਰਾਮ ਬਿਯੋਗੀ ਨਾ ਜੀਐ, ਜੀਐ ਪੜ੍ਹਨਾ, ਇੱਥੇ ਦੁਲਾਵਾਂ ਲੱਗੀਆਂ ਐੜੇ ਨੂੰ, ਜੀਐ, ਜੀਐ ਤਾ ਬਉਰਾ ਹੋਏ, ਪਹਿਲੇ ਜੀਐ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਕਬੀਰ ਪਾਰਸ ਚੰਦਨੈ, ਚੰਦਨੈ, ਨੰਨੇ ਨੂੰ ਦੁਲਾਵਾਂ ਲੱਗੀਆਂ, ਚੰਦਨੈ। ਤਿਨ ਹੈ ਏਕ ਸੁਗੰਧ, ਤਿਹ ਮਿਲ ਤੇ ਊਤਮ ਭਏ, ਲੋਹ ਕਾਠ ਨਿਰਗੰਧ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਇੱਥੇ ਵਿਸਰਾਮ ਹੈ। ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ।
ਕਬੀਰ ਬੈਦ ਕਹੈ ਹਉ ਹੀ ਭਲਾ, ਇੱਥੇ ਵਿਸਰਾਮ ਹੈ। ਦਾਰੂ ਮੇਰੇ ਵਸ, ਵਸ ਕੱਸ ਕੇ ਬੋਲਣਾ ਅੱਧਕ ਲਾ ਕੇ। ਇਹ ਤੋ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ। ਕਸ, ਜਿਹੜਾ ਖਸ ਸ਼ਬਦ ਹੈ ਸੰਗਤ ਜੀ, ਕੱਸ ਕੇ ਬੋਲਣਾ ਹੈ। ਕਬੀਰ ਨੌਬਤ ਆਪਣੀ ਦਿਨ 10 ਲੇਹੁ ਬਜਾਏ, ਨਦੀ ਨਾਵ ਸੰਜੋਗ ਜਿਉ, ਇੱਥੇ ਵਿਸਰਾਮ ਹੈ। ਬਹੁਰ ਨਾ ਮਿਲਹਿ ਆਏ। ਸੋ ਸੰਗਤ ਜੀ, ਆਪ ਜੀ ਨੇ 80 ਸ਼ਲੋਕ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।